ਕਿੰਨੇ ਘੱਲਿਆ ਤੈਨੂੰ? ਕਿਹੜਾ ਤੇਰੇ ਭੂਤ ਨੇ ਤੈਨੂੰ ਤੁਹਾਨੂੰ ਇੱਥੇ ਆਉਂਦਾ, ਤੁਹਾਨੂੰ ਮਹਾਰਾਜ ਪਾੜਨੇ ਆਉਂਦਾ ਤੁਹਾਨੂੰ।
ਜ਼ਿਲ੍ਹਾ ਫਿਰੋਜ਼ਪੁਰ, ਸਤਲੁਜ ਦੇ ਕੰਢੇ ਤੇ ਆਖਰੀ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਬੰਡਾਲਾ ਪਿੰਡ। ਇੱਥੇ ਗੁਰਦੁਆਰਾ ਹੈ ਮਹਾਂਪੁਰਸ਼ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਅਮਰ ਸ਼ਹੀਦ। ਉਹਨਾਂ ਦੇ ਗੱਦੀ ਨਸ਼ੀਨ ਬਾਬਾ ਹਰਨਾਮ ਸਿੰਘ ਜੀ, ਉਹਨਾਂ ਨੇ ਇਸ ਜਗ੍ਹਾ ਨੂੰ ਮੁੱਲ ਲੈ ਕੇ ਇਸ ਸਥਾਨ ਤੇ ਡੇਰਾ ਬਣਾਇਆ ਹੈ। ਅੱਜ ਇਸ ਗੱਦੀ ਦੇ ਇਸ ਗੱਦੀ ਤੇ ਸੇਵਾ ਕਰ ਰਹੇ ਅਤੀ ਸਤਿਕਾਰਯੋਗ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਜੋ ਉਹ ਵੀ ਇੱਥੇ ਮੌਜੂਦ ਹਨ। ਇੱਥੇ ਅੱਜ ਤਕਰੀਬਨ ਕੋਈ ਡੇਢ ਵਜੇ ਦੀ ਇਹ ਘਟਨਾ ਹੈ। ਇੱਕ ਜਿਹਨੇ ਆਪਣੇ ਕੇਸ ਕਟਾਏ ਸਨ, ਦਾੜ੍ਹੀ ਵੀ ਕਟਾਈ ਹੈ, ਸਿਰ ਉੱਤੇ ਖੱਟੇ ਰੰਗ ਦਾ ਗੋਲ ਪਰਨਾ ਬੰਨ੍ਹ ਕੇ ਠੀਕ ਡੇਢ ਵਜੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਇਆ। ਦਾਖਲ ਹੋ ਕੇ ਅੰਦਰ ਜਾ ਕੇ ਗੁਰੂ ਮਹਾਰਾਜ ਦਾ ਰੁਮਾਲਾ ਤਾਰ ਕੇ ਉਹਨੇ ਸੋਰਠ ਰਾਗ ਦਾ ਅੰਗ ਵਿੱਚੋਂ ਇੱਕ ਗੁਰੂ ਮਹਾਰਾਜ ਦਾ ਜਿਹੜਾ ਪੱਤਰਾ ਖਿੱਚ ਕੇ ਪਾੜ ਕੇ ਆਪਣੇ ਹੱਥ ਵਿੱਚ ਲੈ ਕੇ ਬਾਹਰ ਆਇਆ ਅਤੇ ਸਿੰਘਾਂ ਨੇ ਵੇਖਿਆ ਜਦੋਂ ਪੱਤਰਾ ਲਈ ਆਉਂਦਾ ਹੈ, ਪੁੱਛਿਆ ਇਹ ਕੀ ਕੀਤਾ ਹੈ? ਕਹਿੰਦਾ ਮੈਂ ਸਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਕੇ ਆਇਆ ਹਾਂ। ਖੈਰ, ਸੰਗਤਾਂ ਨੇ ਉਹਨੂੰ ਡੰਨ ਦਿੱਤਾ ਹੈ।
ਬਾਬਾ, ਜਿਹੜੀ ਅੱਜ ਅ, ਗੁਰਦੁਆਰਾ ਸਾਹਿਬ ਵਿਖੇ ਜਿਹੜੀ ਮੰਨ ਲਓ ਬੇਅਦਬੀ ਦੀ ਘਟਨਾ ਵਾਪਰੀ ਹੈ, ਉਸ ਦੇ ਸੰਬੰਧ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਕੀ ਭਰੋਸਾ ਦੇ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਗੁਰਦੁਆਰਾ ਬੰਡਾਲਾ ਵਿਖੇ ਬੇਅਦਬੀ ਹੋਈ ਹੈ, ਇੱਕ ਸ਼ਰਾਰਤੀ ਅਨਸਰ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਫਾੜੇ ਹੈ। ਉਹਦੇ ਬਾਰੇ ਜਦੋਂ ਸੰਗਤਾਂ ਇਕੱਤਰ ਹੋਈਆਂ ਤੇ ਸੰਗਤਾਂ ਨੇ ਇਕੱਤਰ ਹੋ ਕੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਪ੍ਰਸ਼ਾਸਨ ਨੇ ਇਹ ਸਾਨੂੰ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਆਪਣੀ ਸਿੱਟ ਬਣਾਵਾਂਗੇ, ਹਫਤੇ ਦੇ ਅੰਦਰ ਅੰਦਰ ਤੁਹਾਨੂੰ ਇਹਦਾ ਨਿਆਂ ਦੇਵਾਂਗੇ। ਇਹ ਬੰਦਾ ਕਿੱਥੋਂ ਦਾ ਏ, ਕਿਹਨੇ ਭੇਜਿਆ ਏ, ਕਿਹਦੀ ਸ਼ਰਾਰਤ ਹੈ, ਇੱਕ ਹਫ਼ਤੇ ਤੱਕ ਉਡੀਕ ਕਰਾਂਗੇ। ਜੇ ਹਫ਼ਤੇ ਤੱਕ ਸਾਨੂੰ ਕੋਈ ਨਿਆਂ ਨਾ ਮਿਲੇਗਾ, ਪੂਰੀ ਪਿੰਡ ਦੀ ਗੱਲ ਨਹੀਂ ਹੈ, ਇਹ ਸਾਡੇ ਇਲਾਕੇ ਦੀ ਗੱਲ ਹੈ ਸਾਰੇ ਦੀ। ਸਾਰਾ ਇਲਾਕਾ ਇਕੱਠਾ ਹੋ ਕੇ ਅਸੀਂ ਇਹਦੀ ਕਾਰਵਾਈ ਕਰਾਂਗੇ, ਇਹਦੀ ਇਨਕੁਆਇਰੀ ਕਰਾਂਗੇ, ਇਹ ਬੇਅਦਬੀਆਂ ਕਰਨ ਵਾਲੇ ਬੰਦੇ ਕੌਣ ਆ। ਇਹ ਦੂਜੀ ਗੱਲ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਹਾਂ, ਬਾਅਦ ਚ ਗੱਲ ਕਹਿੰਦੇ ਵੀ ਬੰਦਾ ਪਾਗਲ ਸੀ ਜੀ, ਇਹ ਕੋਈ ਬੰਦਾ ਪਾਗਲ ਨਹੀਂ ਹੈ। ਅੰਦਰ ਜਾ ਰਿਹਾ ਬੰਦਾ, ਸਿਰ ਤੇ ਪਰਨਾ ਬੱਧਾ ਹੋਇਆ ਏ, ਅੰਦਰ ਜਾ ਕੇ ਇਹਨੇ ਮੱਥਾ ਹੀ ਗੁਰੂ ਸਾਹਿਬ ਮੱਥਾ ਹੀ ਟੇਕਿਆ ਬਿਲਕੁਲ ਇਹਨੇ, ਸਿੱਧਾ ਗੁਰੂ ਦੀ ਹਜ਼ੂਰੀ ਚਲਾ ਗਿਆ ਏ। ਜਾ ਕੇ ਉਹਨੇ ਅੰਗ ਪਾੜੇ ਐ, ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਬੰਦੇ ਨੇ, ਸਿੰਘਾਂ ਨੇ ਮਸਾਂ ਉਹਨੂੰ ਫੜਿਆ ਏ। ਇਹ ਬੰਦਾ ਪਾਗਲ ਬਿਲਕੁਲ ਨਹੀਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਵੀਰ ਸਿੰਘ ਦਾ ਜੀ, ਇੱਥੇ ਜਿਹੜੀ ਘਟਨਾ ਵਾਪਰੀ ਹੈ, ਉਹ ਕੀ ਮਾਮਲਾ ਕੀ ਹੈ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁਖੀ ਹਿਰਦੇ ਨਾਲ ਗੱਲ ਕਹਿਣੀ, ਮੂੰਹ ਤੋਂ ਉਹ ਸ਼ਬਦ ਨਹੀਂ ਨਿਕਲਦੇ। ਦੋ ਜਹਾਨ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਜਿਨ੍ਹਾਂ ਨੂੰ ਆਪਣੇ ਹੱਥੀਂ ਸਾਰੀ ਕੌਮ ਨੂੰ ਗੱਦੀ ਦੇ ਕੇ ਗਏ ਗੁਰੂ ਗ੍ਰੰਥ ਸਾਹਿਬ ਨੂੰ ਸਤਾਰਾਂ ਸੌ ਅੱਠ ਵਿੱਚ। ਫਿਰ ਪਿਛਲੇ ਦਸ ਪੰਦਰਾਂ ਸਾਲ ਤੋਂ ਜਿਹੜਾ ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਹਾਲ ਹੋਇਆ ਹੈ, ਉਹ ਅਬਦਾਲੀ ਨੇ ਵੀ ਕੀਤਾ ਹੋਣਾ, ਉਹ ਨਾਦਰ ਸ਼ਾਹ ਨੇ ਵੀ ਨਹੀਂ ਕੀਤਾ ਹੋਣਾ, ਉਹ ਕਿਸੇ ਹੋਰ ਜ਼ਾਲਮ ਅੰਗਰੇਜ਼ਾਂ ਨੇ ਨਹੀਂ ਕੀਤਾ। ਜਿਹੜਾ ਸਾਡੀ ਇੱਥੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਪੰਦਰਾਂ ਸਾਲ ਤੋਂ ਲਗਾਤਾਰ ਤੋਂ ਹੋ ਰਹੀ ਆ। ਫਿਰ ਜਿੱਥੇ ਵੀ ਜਾਂਦੇ ਆ ਬੇਅਦਬੀ ਹੁੰਦੀ ਆ, ਕੋਈ ਅੰਗ ਪਾੜ ਦਿੰਦਾ, ਕੋਈ ਗਲੀਆਂ 'ਚ ਸਰੂਪ ਰੋਲ ਦਿੰਦਾ ਏ। ਫਿਰ ਇੱਥੇ ਪ੍ਰਸ਼ਾਸਨ ਵੀ ਆਉਂਦਾ ਹੈ, ਹੋਰ ਵੀ ਜਥੇਬੰਦੀਆਂ ਵੀ ਆਉਂਦੀਆਂ ਨੇ। ਉਹ ਪ੍ਰਸ਼ਾਸਨ ਸਾਡੇ ਹੱਥਾਂ 'ਚ ਤਿੰਨ ਟੁਕੜਿਆਂ ਦਾ ਕਾਗਜ਼ ਦੇ ਦਿੰਦਾ, ਐਫ ਆਰ ਆਈ ਦੋ ਸੌ ਪਚਾਨਵੇਂ ਲਾ ਕੇ ਇਕੱਲੀ। ਉਹਦੇ ਤੇ ਜਿਹੜਾ ਮੁਲਜ਼ਮ ਹੁੰਦਾ, ਉਹਦੀ ਤੀਜੇ ਦਿਨ ਪਹਿਲੇ ਤਾਂ ਬਾਹਰੋਂ ਬਾਹਰ ਜ਼ਮਾਨਤ ਲੈ ਲੈਂਦਾ ਹੈ, ਨਹੀਂ ਤਾਂ ਉਹਦੀ ਹਫ਼ਤੇ ਦੇ ਵਿੱਚ ਵਿੱਚ ਕੋਰਟ ਜ਼ਮਾਨਤ ਦੇ ਦਿੰਦੀ ਆ। ਆਹ ਪ੍ਰਦੀਪ ਕਲੇਰ ਦਸ ਬਾਰਾਂ ਸਾਲ ਤੋਂ ਬਾਹਰ ਰਿਹਾ, ਦੋ ਹਜ਼ਾਰ ਪੰਦਰਾਂ ਤੋਂ ਭਗੌੜਾ ਸੀ, ਤੋਂ ਫੜ ਕੇ ਲਿਆਂਦਾ ਤੇ ਉਹਦੀ ਇੱਕ ਹਫ਼ਤੇ ਦੀ ਜ਼ਮਾਨਤ ਦੇਤੀ ਕੋਰਟ ਨੇ। ਵੀ ਕਿਹੜਾ ਇਸ ਦੇਸ਼ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸਾਡੇ ਸਿੱਖ ਧਰਮ ਨਾਲ ਕੋਝਾ ਮਜ਼ਾਕ ਕਰ ਰਹੀ ਹੈ, ਕਿਸੇ ਧਰਮ ਨਾਲ ਨਹੀਂ ਹੋ ਰਿਹਾ ਵੀਰੋ। ਮੈਂ ਸਾਰੀ ਕੌਮ ਨੂੰ ਅੱਜ ਇੱਥੇ ਜਿਹੜੀ ਨਗਰ 'ਚ ਘਟਨਾ ਵਾਪਰੀ ਆ, ਬਾਬਾ ਵੀਰ ਸਿੰਘ ਜੀ ਮਹਾਂਪੁਰਖਾਂ ਦਾ ਸਥਾਨ ਬਣਿਆ ਹੋਇਆ, ਸਾਰੇ ਚੰਗੀ ਗੱਲ ਆ। ਫਿਰ ਕੋਈ ਆਦਮੀ ਸਿਰ ਤੇ ਪਰਨਾ ਬੰਨ੍ਹ ਕੇ ਅੰਦਰ ਦਾਖਲ ਹੁੰਦਾ ਏ, ਗੁਰੂ ਸਾਹਿਬ ਦੇ ਅੰਗ ਉੱਤੋਂ ਪੱਟਦਾ ਏ ਤੇ ਬਾਹਰ ਲੈ ਆਉਂਦਾ ਏ। ਅੱਗੋਂ ਬਾਹਰ ਸੰਗਤਾਂ ਨੇ ਇੱਥੇ ਬੈਠੀਆਂ ਸੀ ਗੁਰਸਿੱਖ, ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਸਿੰਘਾਂ ਨੇ ਰੋਕ ਲਿਆ। ਵੀ ਜਦੋਂ ਸਿੰਘਾਂ ਨੇ ਰੋਕਿਆ, ਪ੍ਰਭੂ ਯਿਸੂ ਦੇ ਨਾਅਰੇ ਲਾਉਂਦਾ ਹੋਇਆ, ਪ੍ਰਭੂ ਮੇਰੀ ਮਦਦ ਕਰੋ, ਪ੍ਰਭੂ ਮੈਨੂੰ ਬਚਾਓ, ਇਹੋ ਜਿਹੇ ਨਾਅਰੇ ਲਾਉਂਦਾ ਹੋਇਆ ਸਿੰਘਾਂ ਨੇ ਫੜ ਲਿਆ। ਇੱਥੇ ਸਾਰਾ ਨਗਰ ਇਕੱਠਾ ਹੋਇਆ, ਸਾਰੀਆਂ ਜਥੇਬੰਦੀਆਂ ਇੱਥੇ ਮਿੰਟੋ ਮਿੰਟ ਪਹੁੰਚ ਸੀ ਪਹੁੰਚ ਕੇ ਪੰਜ ਪਿਆਰੇ ਹੋਰ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ। ਉਸ ਆਦਮੀ ਨੂੰ ਇੱਥੇ ਪ੍ਰਸ਼ਾਸਨ ਦੇ ਹਵਾਲੇ ਕਰਾਇਆ ਹੈ, ਜਿਹੜਾ ਦਾਸ ਦੇ ਬਿਆਨਾਂ ਤੇ ਇੱਥੇ ਉਹਦੇ ਤੇ ਪਰਚਾ ਦਰਜ ਹੋਇਆ ਵੀ ਉਹਦੀ ਇਨਕੁਆਇਰੀ ਕਰਨ ਲਈ ਪ੍ਰਸ਼ਾਸਨ ਨੂੰ ਕਿਹਾ। ਤੇ ਐਸਪੀਡੀ ਸਾਹਿਬ ਆਏ ਸੀ, ਰਣਧੀਰ ਕੁਮਾਰ ਡੀਐਸਪੀ ਸਾਹਿਬ, ਹੋਰ ਪੁਲਿਸ ਦੇ ਅਧਿਕਾਰੀ ਆਏ ਸੀ। ਉਹਨਾਂ ਨੂੰ ਸਾਰੀਆਂ ਸੰਗਤਾਂ ਨੇ ਇਹੀ ਬੇਨਤੀ ਕੀਤੀ ਆ ਵੀ ਜਿਹੜੇ ਸਾਡੇ ਧਰਮ ਦੀ ਇੱਥੇ ਬੇਅਦਬੀ ਹੋਈ ਆ ਗੁਰੂ ਗ੍ਰੰਥ ਸਾਹਿਬ ਦੀ, ਉਹਦੇ ਦੋਸ਼ੀਆਂ ਦੇ ਉਹ ਉਹ ਬੰਦਾ ਨਹੀਂ ਕਹਿ ਸਕਦਾ ਇੰਨੀ ਗੱਲ ਵੀ ਬੇਅਦਬੀ ਨਹੀਂ ਕਰ ਸਕਦਾ ਜਿਹਦੇ ਪਿੱਛੇ ਬੰਨ ਟੁੱਟ ਚੁੱਕਾ ਹੈ। ਔਰ ਆਏ ਤੇ ਕੋਈ ਐਸਾ ਹਫ਼ਤਾ ਨਹੀਂ ਹੁੰਦਾ, ਕੋਈ ਐਸਾ ਦਿਨ ਨਹੀਂ ਹੁੰਦਾ ਕਿਹੜੇ ਦਿਨ ਤੜਕੇ ਨੈਟ ਤੇ ਵੇਖੀ ਅੱਜ ਫਲਾਨੇ ਪਿੰਡ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਅੱਜ ਫਲਾਨੇ ਪਿੰਡ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ। ਅਸੀਂ ਕਿੰਨਾ ਚਿਰ ਇਹ ਗੱਲਾਂ ਜਰਦੇ ਰਹਾਂਗੇ? ਇੱਥੇ ਤਿੰਨ ਸਰਕਾਰਾਂ ਪੰਜਾਬ 'ਚ ਬਦਲ ਗਈਆਂ ਨੇ ਬੇਅਦਬੀ ਦੇ ਨਾਂ ਤੇ। ਪਹਿਲੋਂ ਅਕਾਲੀਆਂ ਨੇ ਕਰੀ, ਬਾਅਦ 'ਚ ਕੈਪਟਨ ਨੇ ਕਿਹਾ ਮੈਂ ਇਨਸਾਫ ਲੈ ਕੇ ਦੇਵਾਂਗਾ, ਉਹਨੇ ਵੀ ਪੰਜ ਸਾਲ ਰਾਜ ਕਰ ਲਿਆ, ਉਹਨਾਂ ਬੇਅਦਬੀ ਨਹੀਂ ਰੋਕੀ। ਉਹਨੇ ਭਗਵੰਤ ਮਾਨ ਦੀ ਵੀ ਦੋ ਸਾਲ ਹੋ ਗਏ ਸਰਕਾਰ ਬਣੀ, ਉਹਨਾਂ ਵੀ ਬੇਅਦਬੀ ਦੀ ਕਰਨੀ ਪਹੁੰਚੇ। ਤੇ ਅਸੀਂ ਸਾਰੀ ਕੌਮ ਨੂੰ ਬੇਨਤੀ ਕਰਾਂਗੇ ਵੀਰੋ, ਨਗਰ ਨਗਰ ਇਕੱਠੇ ਹੋ ਕੇ, ਕੌਮ ਇਕੱਠੀ ਹੋ ਕੇ, ਇੱਕ ਪਲੇਟਫਾਰਮ ਦੇ ਇੱਕ ਝੰਡੇ ਥੱਲੇ ਇਕੱਠੀ ਹੋ ਕੇ ਤੇ ਆਪਾਂ ਗੁਰੂ ਦੇ ਦੋਸ਼ੀ ਤੱਕ ਪਹੁੰਚ ਗਏ ਤੇ ਕਿਹੜੇ ਅਸਲੀ ਗੁਰੂ ਘਰ ਦੇ ਦੋਸ਼ੀ ਨੇ ਉਹਨਾਂ ਨੂੰ ਆਪਾਂ ਪਛਾਣ ਕੇ ਉਹਨਾਂ ਨੂੰ ਪਈ ਸਜ਼ਾ ਦਵਾਈਏ। ਤੇ ਨਗਰਾਂ ਨੂੰ ਬੇਨਤੀ ਕਰਾਂਗਾ, ਆਪੋ ਦੇ ਪਿੰਡਾਂ 'ਚ ਗੁਰੂ ਘਰਾਂ ਦੇ ਪਹਿਰੇ ਲਾਓ, ਆਪ ਪਹਿਰਾ ਤੇ ਬੈਠੋ, ਪੰਜ ਪੰਜ ਸਿੰਘ ਬੈਠੋ, ਦੋ ਸਿੰਘ ਬੈਠੋ। ਅੱਠ ਵਜੇ ਤੋਂ ਪਹਿਲਾਂ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਭਾਈ ਗੁਰੂ ਘਰ ਦਾ ਗੇਟ ਬੰਦ ਕਰ ਦੇਣ ਕਰ ਸੰਗਤਾਂ ਨੂੰ ਬੇਨਤੀ।
ਗੁਰਦੁਆਰਾ ਜੀ ਜਿੱਥੇ ਅਹ, ਗੁਰੂ ਸਾਹਿਬ ਦੇ ਅੰਗ ਜਿਹੜੇ ਹੈਗੇ ਆ ਬੇਅਦਬੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਦਲਵਿੰਦਰ ਸਿੰਘ ਜੀ ਗ੍ਰੰਥੀ, ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ, ਸਤਲੁਜ ਦੇ ਕੰਢੇ ਤੇ ਆਖਰੀ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਬੰਡਾਲਾ ਪਿੰਡ। ਇੱਥੇ ਗੁਰਦੁਆਰਾ ਹੈ ਮਹਾਂਪੁਰਸ਼ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਗੱਦੀ ਨਸ਼ੀਨ ਬਾਬਾ ਹਰਨਾਮ ਸਿੰਘ ਜੀ, ਉਹਨਾਂ ਨੇ ਇਸ ਜਗ੍ਹਾ ਨੂੰ ਮੁੱਲ ਲੈ ਕੇ ਇਸ ਸਥਾਨ ਤੇ ਡੇਰਾ ਬਣਾਇਆ ਹੈ। ਅੱਜ ਇਸ ਗੱਦੀ ਦੇ ਇਸ ਗੱਦੀ ਤੇ ਸੇਵਾ ਕਰ ਰਹੇ ਅਤੀ ਸਤਿਕਾਰਯੋਗ ਬਾਬਾ ਕੁਲਦੀਪ ਸਿੰਘ ਜੀ ਝਾੜਸਾ ਵਾਲੇ, ਜੋ ਉਹ ਵੀ ਇੱਥੇ ਮੌਜੂਦ ਹਨ। ਇੱਥੇ ਅੱਜ ਤਕਰੀਬਨ ਕੋਈ ਡੇਢ ਵਜੇ ਦੀ ਇਹ ਘਟਨਾ ਹੈ। ਇੱਕ ਜਿਹਨੇ ਆਪਣੇ ਕੇਸ ਕਟਾਏ ਸਨ, ਦਾੜ੍ਹੀ ਵੀ ਕਟਾਈ ਹੈ, ਸਿਰ ਉੱਤੇ ਖੱਟੇ ਰੰਗ ਦਾ ਗੋਲ ਪਰਨਾ ਬੰਨ੍ਹ ਕੇ ਠੀਕ ਡੇਢ ਵਜੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਇਆ। ਦਾਖਲ ਹੋ ਕੇ ਅੰਦਰ ਜਾ ਕੇ ਗੁਰੂ ਮਹਾਰਾਜ ਦਾ ਰੁਮਾਲਾ ਤਾਰ ਕੇ ਉਹਨੇ ਸੋਰਠ ਰਾਗ ਦਾ ਅੰਗ ਵਿੱਚੋਂ ਇੱਕ ਗੁਰੂ ਮਹਾਰਾਜ ਦਾ ਜਿਹੜਾ ਪੱਤਰਾ ਖਿੱਚ ਕੇ ਪਾੜ ਕੇ ਆਪਣੇ ਹੱਥ ਵਿੱਚ ਲੈ ਕੇ ਬਾਹਰ ਆਇਆ ਅਤੇ ਸਿੰਘਾਂ ਨੇ ਵੇਖਿਆ। ਜਦੋਂ ਪੱਤਰਾ ਲਈ ਆਉਂਦਾ, ਪੁੱਛਿਆ ਇਹ ਕੀ ਕੀਤਾ ਹੈ? ਕਹਿੰਦਾ ਮੈਂ ਸਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਕੇ ਆਇਆ ਹਾਂ। ਖੈਰ ਸੰਗਤਾਂ ਨੇ ਉਹਨੂੰ ਡੰਨ ਦਿੱਤਾ ਹੈ ਅਤੇ ਬਾਕੀ ਜਥੇਬੰਦੀਆਂ ਸਾਡੇ ਕੋਲ ਆਈਆਂ। ਪੰਜਾਂ ਪਿਆਰਿਆਂ ਦੇ ਮੁਖੀ ਭਾਈ ਸਾਹਿਬ ਭਾਈ ਬਲਕਾਰ ਸਿੰਘ ਜੀ, ਜਥੇਦਾਰ ਲਖਬੀਰ ਸਿੰਘ ਜੀ, ਹੋਰ ਵੀ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਸਾਰੀਆਂ ਨੇ ਆਣ ਕੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਵੀ ਇਸ ਪਾਪੀ ਨੂੰ ਕੋਈ ਡੰਨ ਮਿਲਣਾ ਚਾਹੀਦਾ ਹੈ। ਵੈਸੇ ਪ੍ਰਸ਼ਾਸਨ ਵੀ ਸਾਡੇ ਕੋਲ ਪਹੁੰਚਾ, ਉਹ ਆਪਣੇ ਨਾਲ ਲੈ ਗਈ ਹੈ। ਅਗਲੀ ਕਾਰਵਾਈ ਜੋ ਕਰਨਗੇ, ਜੇ ਨਾ ਕਰਨਗੇ, ਸਾਰੀ ਸੰਗਤ ਰਲ ਮਿਲ ਕੇ ਜ਼ੋਰ ਦੇ ਕੇ ਉਹਦੇ ਉੱਤੇ ਪੂਰੀ ਕਾਰਵਾਈ ਕਰਾਉਣ ਦਾ ਯਤਨ ਕਰਾਂਗੇ। ਇਹ ਇੱਕ ਨੂੰ ਥੋੜਾ ਦਿੱਤਾ ਹੈ, ਸਾਰੀ ਸੰਗਤ ਆਈ ਹੈ, ਪਿੰਡ ਦੀ ਗੱਲ ਥੋੜੀ ਹੈ, ਸਾਰਾ ਇਲਾਕਾ ਹੈ।
ਨਹੀਂ ਨਹੀਂ, ਜਿਹੜਾ ਦੋਸ਼ੀ ਜਿਹੜਾ ਦੋਸ਼ੀ ਨੂੰ ਜਿਹਨੇ ਗੁਰੂ ਮਹਾਰਾਜ ਦੇ ਅੰਗ ਨੂੰ ਬੇਅਦਬੀ ਕੀਤੀ ਹੈ।
ਕੌਣ ਸੀਗਾ, ਸ਼ਨਾਖਤ ਹੋਈ ਕੋਈ?
ਹਾਂਜੀ, ਉਹ ਨਾ ਉਹਦਾ ਪਿੰਡ ਪੈਂਦਾ ਜੇ ਆਪਣਾ ਟੱਲੀ ਗੁਲਾਮ,
ਨਹੀਂ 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 ਨਹੀਂ, ਪਿੰਡ ਫਗਵਾੜਾ।
ਟੱਲੀ ਗੁਲਾਮ ਚ ਪੈਂਦਾ ਹੈ, ਟੱਲੀ ਗੁਲਾਮ ਵਿੱਚ ਪੈਂਦਾ ਹੈ ਅਤੇ ਉਹਦਾ ਨਾਂ ਦੱਸਦੇ ਆ ਗੁੱਲੂ। ਅਸੀਂ ਤਾਂ ਅੱਗੇ ਕਦੀ ਉਹਨੂੰ ਵੇਖਿਆ ਨਹੀਂ, ਨਾ ਕਦੀ ਇੱਥੇ ਉਹਨੂੰ ਆਉਂਦੇ ਜਾਂਦੇ ਨੂੰ ਕਿਤੇ ਉਹਦੇ ਦਰਸ਼ਨਦਾਰੇ ਕੀਤੇ ਆ, ਵੇਖਿਆ ਹੋਵੇ। ਉਹ ਅੱਜ ਹੀ ਉਹਨੂੰ ਵੇਖਿਆ ਪਹਿਲੀ ਵਾਰ ਵੀ ਇਹ ਬੰਦਾ ਟੱਲੀ ਗੁਲਾਮ ਦਾ ਹੈ ਤੇ ਉਹਨੇ ਘਟਨਾ ਕੀਤੀ ਹੈ। ਬਹੁਤ ਮਾੜੀ ਘਟਨਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨੀ, ਅੰਗ ਪਾੜਨੇ, ਇਹ ਬਹੁਤ ਮਾੜੀ ਗੱਲ ਹੈ। ਇਹ ਸਿੱਖ ਸੰਗਤਾਂ ਜਰ ਨਹੀਂ ਸਕਦੀਆਂ। ਸੰਗਤਾਂ ਦੇ ਮਨ ਵਿੱਚ ਬੜਾ ਗੁੱਸਾ ਹੈ, ਬੜਾ ਵਿਰੋਧ ਹੈ। ਇਸ ਕਰਕੇ ਇਹ ਸਾਰਾ ਇਕੱਠ ਇਲਾਕੇ ਦਾ ਹੋਇਆ ਹੈ। ਇਸ ਕਰਕੇ ਸਾਰੀ।